ਔਰ ਜਦੋਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਅਸੀਂ ਵੇਖਦੇ ਹਾਂ, ਖੁਦਾ ਦੇ ਕਲਾਮ ਦੇ ਵਿੱਚੋਂ ਵੇਖਦੇ ਹਾਂ, ਮੱਤੀ ਦੇ ਵਿੱਚ ਵੀ ਲਿਖਿਆ ਹੈ, ਮਰਕੁਸ, ਲੂਕਾ, ਯੂਹੰਨਾ ਵਿੱਚ ਵੀ ਲਿਖਿਆ ਹੈ, ਜਦੋਂ ਪ੍ਰਭੂ ਯਿਸੂ ਮਸੀਹ ਜੀ ਯਰੂਸ਼ਲਮ ਵੱਲ ਨੂੰ ਗਏ ਤਾਂ ਯਰੂਸ਼ਲਮ ਨੂੰ ਵੇਖ ਕੇ ਉਹ ਰੋਏ। ਕਲਾਮ 'ਚ ਲਿਖਿਆ ਹੋਇਆ, ਸ਼ਹਿਰ ਨੂੰ ਵੇਖ ਕੇ ਰੋਏ। ਕਾਰਨ ਉਹਦਾ ਇਹ ਸੀਗਾ ਕਿਉਂਕਿ ਸ਼ਹਿਰ ਨੂੰ ਜਦੋਂ ਉਹਨਾਂ ਨੇ ਵੇਖਿਆ, ਸ਼ਹਿਰ ਦੇ ਵਿੱਚ ਹਾਹਾਕਾਰ ਮਚੀ ਹੋਈ, ਪਾਪ ਵਧਦਾ ਦੇਖਿਆ, ਤਾਂ ਸ਼ਹਿਰ ਨੂੰ ਵੇਖ ਕੇ ਰੋਏ ਨੇ। ਫਿਰ ਜਦੋਂ ਪ੍ਰਭੂ ਯਿਸੂ ਮਸੀਹ ਜੀ ਪ੍ਰਾਰਥਨਾ ਭਵਨ ਦੇ ਕੋਲ ਗਏ ਨੇ, ਹੈਕਲ ਦੇ ਵਿੱਚ ਗਏ ਨੇ, ਭੇਡਾਂ, ਬੱਕਰੀਆਂ, ਕਬੂਤਰ ਵੇਚਦਿਆਂ ਨੂੰ ਜਦੋਂ ਵੇਖਿਆ, ਤਾਂ ਪ੍ਰਭੂ ਯਿਸੂ ਮਸੀਹ ਨੇ ਉੱਥੇ ਸੈਂਟਾ ਬਣਾਇਆ ਏ ਤੇ ਉਹਨਾਂ ਲੋਕਾਂ ਨੂੰ ਡਾਂਟਿਆ ਤੇ ਡਾਂਟ ਲਗਾਈ ਆ। ਕੀ ਕਿਹਾ ਏ ਪ੍ਰਭੂ ਨੇ ਉੱਥੇ ਉਹਨਾਂ ਲੋਕਾਂ ਨੂੰ? ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਨੇ, ਤੁਸੀਂ ਮੇਰੇ ਪ੍ਰਾਰਥਨਾ ਦੇ ਘਰ ਨੂੰ ਵਪਾਰ ਦੀ ਮੰਡੀ ਬਣਾ ਛੱਡਿਆ ਏ। ਤੇ ਅੱਜ ਤੁਸੀਂ ਜਾਣਦੇ ਹੋ ਜੋ ਹੋ ਰਿਹਾ ਹੈ ਪੰਜਾਬ ਵਿੱਚ, ਕੀ ਕੀ ਚੱਲ ਰਿਹਾ ਹੈ, ਚਰਚਾਂ ਦੇ ਅੰਦਰ ਕੀ ਕੀ ਹੋ ਰਿਹਾ ਹੈ। ਤੇ ਬੜਾ ਦੁੱਖ ਲੱਗਦਾ ਹੈ ਦੇਖ ਕੇ, ਕਿਉਂਕਿ ਅਸੀਂ ਖੁਦਾ ਦੇ ਕਲਾਮ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਪਰਮੇਸ਼ਵਰ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਤੇ ਜਦੋਂ ਅਸੀਂ ਇਹ ਚੀਜ਼ਾਂ ਵੇਖਦੇ ਹਾਂ ਤੇ ਬੜਾ ਅਫਸੋਸ ਹੁੰਦਾ ਹੈ, ਬੜਾ ਦੁੱਖ ਹੁੰਦਾ ਹੈ ਕਿ ਇਹ ਚੀਜ਼ਾਂ ਚੱਲਦੀਆਂ ਨੇ। ਬੜਾ ਅਫਸੋਸ ਹੁੰਦਾ ਹੈ ਦੇਖ ਕੇ ਵੀ ਅੱਜ ਚਰਚਾਂ ਵਿੱਚ ਕੀ ਕੁਝ ਹੋ ਰਿਹਾ ਹੈ। ਔਰ ਤੁਸੀਂ ਜਾਣਦੇ ਹੋ ਜੋ ਪਿਛਲੇ ਦਿਨਾਂ ਵਿੱਚ ਮਸਲਾ ਉੱਠਿਆ ਹੈ ਵੀ ਚਰਚ ਦੇ ਵਿੱਚ ਕਿਸ ਤਰੀਕੇ ਨਾਲ ਇੱਕ, ਚਲੋ, ਅਭਿਨੇਤਾ ਆਏ ਨੇ, ਅਭਿਨੇਤਰੀਆਂ ਆਈਆਂ ਨੇ, ਕੋਈ ਮਸਲਾ ਨਹੀਂ ਹੈ, ਖੁਦਾ ਦਾ ਹਜ਼ੂਰੀ ਹੈ, ਪਰਮੇਸ਼ਵਰ ਦਾ ਭਵਨ ਹੈ, ਕੋਈ ਵੀ ਆ ਸਕਦਾ ਹੈ। ਪਰ ਜਿਹੜੇ ਅਲਫਾਜ਼ ਯੂਜ਼ ਕੀਤੇ ਗਏ ਨੇ ਉਸ ਜਗ੍ਹਾ ਦੇ ਉੱਤੇ, ਉਹਨਾਂ ਦਾ ਕਾਫੀ ਵਿਰੋਧ ਹੋ ਰਿਹਾ ਹੈ। ਔਰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਨੂੰ ਜਿਹੜੇ ਮੇਰੇ ਭੈਣ ਭਰਾ ਨੇ, ਸੁਣਦੇ ਨੇ, ਦੇਖਦੇ ਨੇ, ਔਰ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਨੇ, ਲੀਡਰ ਨੇ, ਮਸੀਹੀ ਲੀਡਰ ਨੇ, ਮੇਰੀ ਬੇਨਤੀ ਆ ਵੀ ਆਪਾਂ ਇਹ ਚੀਜ਼ਾਂ ਕਰਕੇ ਪ੍ਰਭੂ ਯਿਸੂ ਮਸੀਹ ਦਾ ਨਾਮ ਬਦਨਾਮ ਕਰ ਰਹੇ ਹਾਂ। ਲੋਕੀ ਤਮਾਸ਼ਾ ਵੇਖਦੇ ਨੇ, ਲੋਕ ਖੁਸ਼ ਹੋ ਰਹੇ ਨੇ ਇਹ ਚੀਜ਼ਾਂ ਵੇਖ ਕੇ ਵੀ ਇਹ ਮਸੀਹੀ ਲੋਕ ਆਪਸ 'ਚ ਹੀ ਲੜ ਰਹੇ ਨੇ, ਆਪਸ ਦੇ ਵਿੱਚ ਹੀ ਫਾਈਟ ਕਰ ਰਹੇ ਨੇ। ਠੀਕ ਹੈ, ਜੇ ਭੈਣ ਭਰਾਵਾਂ ਤੋਂ ਗਲਤੀ ਹੋ ਜਾਂਦੀ ਹੈ ਤੇ ਮਾਫ ਕਰਨਾ ਚਾਹੀਦਾ ਹੈ, ਤੇ ਪ੍ਰਭੂ ਸਾਨੂੰ ਸਿਖਾਉਂਦਾ ਵੀ ਮਾਫ ਕਰਨਾ ਹੈ। ਮੈਂ ਕਿਸੇ ਦੀ ਸਾਈਡ ਨਹੀਂ ਲੈ ਰਿਹਾ, ਮੈਂ ਪਰਮੇਸ਼ਵਰ ਯਹੋਵਾ ਪਰਮੇਸ਼ਵਰ ਦੇ ਕਲਾਮ ਨੂੰ ਪਿਆਰ ਕਰਨ ਵਾਲਾ ਬੰਦਾ, ਔਰ ਮੈਂ ਵੀ ਬਰਦਾਸ਼ਤ ਨਹੀਂ ਕਰ ਸਕਦਾ ਵੀ ਕੋਈ ਮੇਰੇ ਕਲਾਮ ਨੂੰ, ਪਰਮੇਸ਼ਵਰ ਦੇ ਕਲਾਮ ਨੂੰ, ਖੁਦਾ ਦੇ ਘਰ ਦੀ ਬੇਅਦਬੀ ਕਰੇ। ਸਾਡੇ ਅੰਦਰ ਅਣਖ ਹੈ ਪਰਮੇਸ਼ਵਰ ਦੇ ਕਲਾਮ ਦੀ। ਪਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਜਦੋਂ ਅਸੀਂ ਰੋਜ਼ ਪ੍ਰੈਸ ਕਾਨਫਰੰਸ ਕਰਦੇ ਹਾਂ, ਲਾਈਵ ਹੋ ਕੇ ਬਹਿ ਜਾਂਦੇ ਹਾਂ, ਵੀ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੇ ਹਾਂ, ਤਾਂ ਉਹਦੇ ਨਾਲ ਸਾਡੀ ਮਸੀਹੀ ਕੌਮ ਕਿੱਧਰ ਨੂੰ ਤੁਰ ਪਈ ਹੈ ਤੇ ਕੀ ਹੋਣਾ ਚਾਹੀਦਾ ਹੈ? ਜਦ ਪਰਮੇਸ਼ਵਰ ਦਾ ਕਲਾਮ ਦਾ ਪੈਗਾਮ ਪਹੁੰਚਣਾ ਚਾਹੀਦਾ, ਜਿਹੜੇ ਖਾਦਮ ਬਣੇ ਨੇ, ਚੁਣੇ ਨੇ ਪਰਮੇਸ਼ਵਰ ਨੇ, ਅਪੋਸਟਲ ਚੁਣੇ ਨੇ, ਪ੍ਰੋਫਟ ਚੁਣੇ ਨੇ ਪਰਮੇਸ਼ਵਰ ਨੇ, ਪਾਸਟਰ ਚੁਣੇ ਨੇ, ਉਪਦੇਸ਼ਕ ਚੁਣੇ ਨੇ, ਇਹਨਾਂ ਦਾ ਕੰਮ ਕੀ ਆ? ਪਰਮੇਸ਼ਵਰ ਦਾ ਸੁਸਮਾਚਾਰ ਲੋਕਾਂ ਤੱਕ ਪਹੁੰਚਾਉਣਾ, ਨਾ ਕਿ ਆਪਾਂ ਲੜਾਈ ਝਗੜੇ ਲੋਕਾਂ ਤੱਕ ਪਹੁੰਚਾਈਏ। ਕਲੀਸਿਆ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ ਹੈ ਇਹਨਾਂ ਦਿਨਾਂ ਵਿੱਚ ਜੋ ਇਹ ਮਸਲੇ ਚੱਲਦੇ ਪਏ ਨੇ? ਮੇਰੀ ਬੇਨਤੀ ਆ ਦੋਨਾਂ ਪਾਸਟਰਾਂ ਨੂੰ, ਦੋਨਾਂ ਚਰਚਾਂ ਨੂੰ, ਜੋ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਹੋ ਚੁੱਕੀ ਹੈ ਇਹਨਾਂ ਦੇ ਵਿੱਚ, ਜੋ ਵੀ ਇੱਕ ਦੂਜੇ ਨੂੰ ਬਿਆਨਬਾਜ਼ੀ ਹੋ ਰਹੀ ਆ। ਪਿਆਰ ਤੇ ਮੁਹੱਬਤ ਨਾਲ ਚੱਲੀਏ, ਇੱਕ ਦੂਜੇ ਨਾਲ ਬੈਠ ਕੇ ਗੱਲਬਾਤ ਕਰੀਏ, ਟੇਬਲ ਟਾਕ ਕਰੀਏ, ਜੇ ਕਿਸੇ ਨੂੰ ਇਤਰਾਜ਼ ਹੈ ਕਿਸੇ ਵੀ ਗੱਲ ਤੋਂ। ਪਰ ਆਪਾਂ ਜਦੋਂ ਰੋਜ਼ ਹੀ ਸੋਸ਼ਲ ਮੀਡੀਆ ਓਪਨ ਕਰਦੇ ਹਾਂ ਤਾਂ ਕੀ ਵੇਖਦੇ ਹਾਂ? ਕਦੀ ਉਸ ਚਰਚ ਵੱਲੋਂ ਬਿਆਨ ਆ ਗਏ ਨੇ, ਕਿਸੇ ਉਸ ਚਰਚ ਵੱਲੋਂ ਬਿਆਨ ਆ ਗਏ ਨੇ, ਤੇ ਇਹਨਾਂ ਚੀਜ਼ਾਂ ਨਾਲ ਸਾਡੀ ਮਸੀਹੀ ਕੌਮ ਦੇ ਉੱਤੇ ਬਹੁਤ ਨੈਗੇਟਿਵ ਪ੍ਰਭਾਵ ਪੈ ਰਿਹਾ ਹੈ। ਇਹ ਨੈਗੇਟਿਵਿਟੀ ਫੈਲ ਰਹੀ ਆ ਪੂਰੇ ਸਮਾਜ ਦੇ ਵਿੱਚ। ਔਰ ਮੈਂ ਚਾਹੁੰਦਾ ਵਾਂ ਕਿ ਆਪਾਂ ਇਹਨਾਂ ਮਸਲਿਆਂ ਨੂੰ ਹੱਲ ਕਰੀਏ ਔਰ ਪਿਆਰ ਨਾਲ, ਸ਼ਾਂਤੀ ਨਾਲ ਜਿਹੜੀ ਗੱਲ ਹੋ ਜਾਣੀ ਹੈ, ਉਹਦੇ ਵਰਗੀ ਕੋਈ ਰੀਸ ਨਹੀਂ। ਹਾਂ, ਜੇ ਸਾਡੇ ਭਰਾ ਤੋਂ ਗਲਤੀ ਹੋ ਗਈ ਆ, ਭੈਣ ਭਰਾਵਾਂ ਤੋਂ ਗਲਤੀ ਹੋ ਗਈ ਆ, ਤਾਂ ਆਪਾਂ ਮਾਫ ਵੀ ਕਰੀਏ। ਜ਼ਰੂਰੀ ਨਹੀਂ ਹੈ ਵੀ ਚਾਰ ਕੈਮਰੇ ਵਾਲੇ ਮੈਂ ਵੀ ਸੱਦ ਲਵਾਂ ਤੇ ਮੈਂ ਵੀ ਆਪਣੇ ਬਿਆਨ ਦੇ ਦੇਵਾਂ ਵੀ ਉਹ ਚਰਚ ਗਲਤ ਆ, ਉਹ ਸਹੀ ਆ, ਤੇ ਉਹ ਅੱਛਾ ਨਹੀਂ ਲੱਗਦਾ। ਸਭ ਭੈਣ ਭਰਾ ਆਪਣੀ ਆਪਣੀ ਸੇਵਕਾਈ ਕਰ ਰਹੇ ਨੇ, ਕਰੋ। ਪਰ ਹਾਂ, ਜੇ ਮਿਸਟੇਕ ਹੁੰਦੀ ਆ, ਗਲਤੀ ਹੁੰਦੀ ਆ ਕਿਸੇ ਪਾਸਟਰ ਤੋਂ, ਕਲੀਸਿਆ ਤੋਂ, ਮਿਨਿਸਟਰੀ ਤੋਂ, ਤਾਂ ਉਹਨਾਂ ਨੂੰ ਚਾਹੀਦਾ ਆਪਣੇ ਭੈਣ ਭਰਾਵਾਂ ਤੋਂ, ਮਸੀਹ ਭੈਣ ਭਰਾਵਾਂ ਤੋਂ ਮਾਫੀ ਮੰਗ ਲੈਣ ਨਾਲ ਆਪਾਂ ਛੋਟੇ ਨਹੀਂ ਹੋ ਜਾਂਦੇ। ਔਰ ਖੁਦਾ ਨੇ ਸਾਨੂੰ ਮਾਫ ਕਰਨਾ ਸਿਖਾਇਆ ਹੈ। ਪਰਮੇਸ਼ਵਰ ਸਾਨੂੰ ਇਹੀ ਚਾਹੁੰਦਾ ਹੈ, ਨੀਵੇਂ ਬਣੋ, ਕਿਉਂਕਿ ਜਦੋਂ ਅਸੀਂ ਨੀਵੇਂ ਬਣਦੇ ਹਾਂ ਤਾਂ ਪਰਮੇਸ਼ਵਰ ਉੱਚਿਆਂ ਕਰਦਾ ਹੈ। ਤੇ ਯਿਸੂ ਮਸੀਹ ਭਵਨ ਨੂੰ ਵੇਖ ਕੇ ਰੋਇਆ ਸੀ, ਤਾਂ ਅੱਜ ਪਰਮੇਸ਼ਵਰ ਕੀ ਨਹੀਂ ਰੋਂਦਾ ਹੋਵੇਗਾ? ਕੀ ਯਿਸੂ ਮਸੀਹ ਅੱਜ ਵੀ ਨਹੀਂ ਵੇਖ ਕੇ ਰੋਂਦਾ ਹੋਵੇਗਾ? ਇਹ ਹਾਲਾਤ ਜੋ ਬਣੇ ਹੋਏ ਨੇ, ਚਰਚਾਂ ਦੇ ਜੋ ਹਾਲਾਤ ਬਣ ਗਏ ਨੇ, ਉਹ ਕੋਈ ਉੱਠਦਾ ਹੈ, ਉਹ ਆਪਣੇ ਆਪ ਨੂੰ ਯਿਸੂ ਮਸੀਹ ਕਹਿਣ ਲੱਗ ਪੈਂਦਾ ਹੈ, ਕੋਈ ਉੱਠਦਾ ਹੈ, ਉਹ ਆਪਣੇ ਆਪ ਨੂੰ ਕਹਿਣ ਲੱਗ ਪੈਂਦਾ ਵੀ ਮੇਰੇ ਤੋਂ ਵੱਡਾ ਕੋਈ ਬੰਦਾ ਹੀ ਹੈ ਨਹੀਂ, ਮੇਰੇ ਤੋਂ ਵੱਡਾ ਕੋਈ ਪਾਸਟਰ ਹੀ ਹੈ ਨਹੀਂ ਆ। ਤੇ ਇਹ ਮਸਲਿਆਂ ਨੂੰ ਜਦੋਂ ਅਸੀਂ ਵੇਖਦੇ ਹਾਂ ਕਿ ਯਿਸੂ ਮਸੀਹ ਖੁਸ਼ ਹੁੰਦੇ ਹੋਣਗੇ? ਉਹ ਤਾਂ ਆਪ ਰੋਂਦੇ ਹੋਣਗੇ ਵੀ ਯਾਰ ਚੰਗਾ ਕੰਮ ਹੈ, ਮੈਂ ਕਿਹਨਾਂ ਲੋਕਾਂ ਲਈ ਜਾਨ ਦੇ ਦਿੱਤੀ, ਇਹ ਲੋਕ ਕੀ ਕਰਦੇ ਪਏ ਨੇ, ਲੜਦੇ ਪਏ ਨੇ। ਅੱਜ ਤੁਹਾਨੂੰ ਆਪਾਂ ਨੇ ਜਿੰਨੇ ਮਸੀਹ ਕੌਮ ਹੈ ਪੰਜਾਬ 'ਚ, ਜਿੰਨੇ ਪਾਸਟਰ ਸਾਹਿਬਾਨ ਨੇ, ਚਾਹੇ ਉਹ ਛੋਟੇ ਨੇ, ਵੱਡੇ ਮਿਨਿਸਟਰੀਆਂ ਨੇ, ਜਿੰਨੇ ਵੀ ਨੇ ਭੈਣ ਭਰਾ, ਮਿਲ ਕੇ ਚੱਲਣ ਦੀ ਜ਼ਰੂਰਤ ਹੈ ਆਪਾਂ ਨੂੰ ਵੀ ਆਪਾਂ ਪ੍ਰਭੂ ਯਿਸੂ ਮਸੀਹ ਦਾ ਨਾਮ ਉੱਚਾ ਕਰਨਾ ਹੈ। ਠੀਕ ਆ ਵੀ ਗਲਤੀ ਹੋ ਜਾਂਦੀ ਆ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਕਿਤੇ ਇਦਾਂ ਤਾਂ ਹੋ ਨਹੀਂ ਸਕਦਾ ਵੀ ਆਪਾਂ ਗਲਤੀ ਨਹੀਂ ਕਰ ਸਕਦੇ। ਵੱਡੇ ਵੱਡੇ ਪਾਸਟਰ ਗਲਤੀ ਕਰ ਜਾਂਦੇ ਨੇ। ਤੁਸੀਂ ਪਾਸਟਰ ਬੈਨੀ ਹਿੰਨ ਦੀ ਗਵਾਹੀ ਸੁਣੀ ਹੋਵੇਗੀ, YouTube ਦੇ ਉੱਤੇ ਅਵੇਲੇਬਲ ਹੈ, ਤੁਸੀਂ ਸੁਣ ਲਓ। ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਵੀ ਪਹਿਲਾਂ ਪ੍ਰੀਚਿੰਗ 'ਚ ਤੇ ਹੁਣ ਦੀ ਪ੍ਰੀਚਿੰਗ 'ਚ ਉਹਨਾਂ ਦੇ ਵਿੱਚ ਬਦਲਾਵ ਆਇਆ ਹੈ। ਜਦੋਂ ਉੱਪਰ ਗਏ ਨੇ ਸਵਰਗ ਦੇ ਵਿੱਚ, ਜਦੋਂ ਉਹਨਾਂ ਦਾ ਆਪਰੇਟ ਹੋ ਰਿਹਾ ਸੀ ਤਾਂ ਉਹਨਾਂ ਨੇ ਕੀ ਵੇਖਿਆ ਹੈ ਤੇ ਕਿੱਦਾਂ ਆ ਕੇ ਉਹਨਾਂ ਨੇ ਦੁਬਾਰਾ ਮੁੜ ਕੇ ਆਪਣੀ ਟੈਸਟੀਮਨੀ ਦਿੱਤੀ ਹੈ। ਇਨਸਾਨ ਤੋਂ ਗਲਤੀਆਂ ਹੋ ਸਕਦੀਆਂ ਨੇ, ਪਰ ਆਪਾਂ ਇਹਨੂੰ ਇੱਕ ਹਾਈਲਾਈਟ ਕਰਦੇ ਹਾਂ ਸੋਸ਼ਲ ਮੀਡੀਆ ਤੇ, ਜਦੋਂ ਵਾਇਰਲ ਕਰਦੇ ਹਾਂ ਤਾਂ ਉੱਥੇ ਦੇਖੀਏ ਵੀ ਦੂਸਰੇ ਮੇਰੇ ਮਸੀਹੀ ਲੀਡਰ ਨੇ, ਉਹ ਉੱਠਦੇ ਨੇ, ਉਹਨਾਂ ਤੇ ਇਲਜ਼ਾਮ ਲਾਉਂਦੇ ਨੇ, ਉਹ ਉੱਠਦੇ ਨੇ, ਉਹਨਾਂ ਤੇ ਇਲਜ਼ਾਮ ਲਾਈ ਜਾਂਦੇ ਨੇ। ਆਪਾਂ ਕੀ ਸਾਬਤ ਕਰ ਰਹੇ ਹਾਂ? ਸਾਡੇ ਅੰਦਰ ਕਿੱਥੇ ਪਿਆਰ? ਨਵੇਂ ਸਾਲ ਦੀ ਸ਼ੁਰੂਆਤ ਸਾਡੀ ਲੜਾਈ ਤੋਂ ਹੋ ਰਹੀ ਆ। ਇਹ ਖਾਸ ਕਰਕੇ ਪਾਸਟਰਾਂ ਨੂੰ ਮੇਰੀ ਬੇਨਤੀ ਆ, ਮਸੀਹੀ ਲੀਡਰਾਂ ਨੂੰ ਵੀ ਬੇਨਤੀ ਆ, ਸਾਡੀ ਨਵੇਂ ਸਾਲ ਦੀ ਸ਼ੁਰੂਆਤ ਦੇਖੀਏ ਕਿਹੜੇ ਤਰੀਕੇ ਨਾਲ ਹੋਈ ਆ। 25 ਦਸੰਬਰ ਤੋਂ ਬਾਅਦ ਆ ਕੀ ਮਾਹੌਲ ਬਣ ਗਿਆ ਏ ਸਾਡੇ ਮਸੀਹੀ ਭੈਣ ਭਰਾਵਾਂ ਦਾ, ਸਾਡੇ ਮਸੀਹੀ ਲੋਕਾਂ ਦਾ ਕੀ ਮਾਹੌਲ ਬਣ ਗਿਆ ਏ। ਜੇ ਪਾਸਟਰ ਸਟੇਟਮੈਂਟ ਦੇ ਕੇ ਹਟਦਾ ਏ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵਿਸ਼ਵਾਸੀ ਨੇ, ਉਹ ਸਟੇਟਮੈਂਟਾਂ ਦੇ ਰਹੇ ਨੇ। ਕਿੱਦਾਂ ਦੀਆਂ ਮਾਹੌਲ ਬਣ ਗਿਆ ਏ। ਕੋਈ ਕਹਿ ਰਿਹਾ ਮੈਂ ਜੁੱਤੀਆਂ ਮਾਰਾਂਗਾ, ਕੋਈ ਕਹਿ ਰਿਹਾ ਮੈਂ ਆਹ ਕਰ ਦਿਆਂਗਾ, ਕੋਈ ਕਹਿ ਰਿਹਾ ਮੈਂ ਐਦਾਂ ਕਰ ਦਿਆਂਗਾ। ਇਹ ਆਪਣੇ ਸ਼ੋਭਾ ਨਹੀਂ ਦਿੰਦਾ ਸਾਡੇ ਭੈਣ ਭਰਾਵਾਂ ਨੂੰ।
ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਹੀ ਸਾਡੀ ਮਸੀਹ ਕੌਮ ਲਈ ਹਾਨੀਕਾਰਕ ਸਾਬਤ ਹੋਣੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ। ਨਵੇਂ ਸਾਲ ਦੀ ਸ਼ੁਰੂਆਤ ਵਚਨ ਦੇ ਨਾਲ ਕਰੀਏ। ਪਾਸਟਰਾਂ ਦਾ ਕੰਮ ਆ, ਅਪੋਸਟਲਾਂ ਦਾ ਕੰਮ ਆ, ਜਿਹੜੇ ਖੁਦਾ ਦੇ ਚੁਣੇ ਹੋਏ ਨਬੀ ਨੇ ਉਹਨਾਂ ਦਾ ਕੰਮ ਆ ਵੀ ਨਵੇਂ ਸਾਲ ਦੇ ਵਿੱਚ ਲੋਕਾਂ ਦੇ ਘਰ ਵਿੱਚ ਪੈਗਾਮ ਪਹੁੰਚਾਈਏ ਯਿਸੂ ਨਾਸਰੀ ਦਾ। ਨਵੇਂ ਸਾਲ ਵਿੱਚ ਨਵੀਆਂ ਗੱਲਾਂ ਕਰੀਏ। ਦੂਸਰੇ ਕੁਰਿੰਥੀਆਂ 5 ਭਾਗ ਵਿੱਚ ਲਿਖਿਆ ਵੀ ਹੁਣ ਤੁਸੀਂ ਮਸੀਹ ਵਿੱਚ ਨਵੀਂ ਸ੍ਰਿਸ਼ਟੀ ਹੋ, ਵੀ ਸਿਰਫ 2024 ਬਦਲਿਆ ਪਰ ਸਾਡੀਆਂ ਗੱਲਾਂ ਉਹੀ ਨੇ, ਸੁਭਾਅ ਸਾਡਾ ਉਹੀ ਹੈ, ਲੜਾਈ ਝਗੜੇ ਉਹੀ ਨੇ ਸਾਡੇ। ਜੇ ਕਿਤੇ ਕੋਈ ਦੂਜਾ ਕੋਈ ਅਨਨੋਨ ਪਰਸਨ, ਅਨਨੋਨ ਕ੍ਰਿਸਚਨ ਬੋਲੇ ਤਾਂ ਉਦੋਂ ਅਸੀਂ ਬਿਆਨ ਨਹੀਂ ਦੇ ਸਕਦੇ, ਪਤਾ ਹੁੰਦਾ ਹੈ ਪੰਜਾਬ 'ਚ ਮਾਹੌਲ ਖਰਾਬ ਹੋ ਜਾਊਗਾ, ਹੰਗਾਮਾ ਹੋ ਜਾਊਗਾ। ਹੁਣ ਅਸੀਂ ਬਿਆਨ ਤੇ ਬਿਆਨ ਦੇਈ ਜਾਂਦੇ ਹਾਂ, ਬਿਆਨ ਤੇ ਬਿਆਨ ਦੇ ਰਹੇ ਹਾਂ। ਠੀਕ ਹੈ, ਬਹੁਤ ਸਾਰੇ ਭੈਣ ਭਰਾ ਹੈਗੇ ਜਿਹੜੇ ਰਿਪਲਾਈ ਕਰਦੇ ਨੇ, ਬਿਆਨ ਦਿੰਦੇ ਨੇ, ਪਰ ਮੇਰੀ ਬੇਨਤੀ ਇਹ ਹੈ ਵੀ ਪਰਮੇਸ਼ਰ ਦੇ ਕਲਾਮ 'ਚ ਲਿਖਿਆ ਆ, ਜ਼ਬੂਰ ਦੇ ਵਿੱਚ ਲਿਖਿਆ, ਕਿੰਨਾ ਸੋਹਣਾ ਤੇ ਚੰਗਾ ਵੀ ਭਰਾ ਮਿਲ ਜੁਲ ਕੇ ਵਸਣ, ਵੀ ਮਿਲ ਜੁਲ ਕੇ ਚੱਲੀਏ, ਖੁਦਾ ਦੀ ਸੇਵਾ ਕਰੀਏ। ਹਾਂ ਠੀਕ ਆ, ਕੋਈ ਨਹੀਂ ਸੇਵਕਾਈ ਠੀਕ ਕਰ ਰਿਹਾ, ਉਹਨੂੰ ਉਹਦੇ ਹਾਲ ਤੇ ਛੱਡ ਦਿਓ। ਨਾਮ ਲੈ ਕੇ ਕੋਈ ਥੋੜ੍ਹੀ ਜ਼ਰੂਰੀ ਥੋੜ੍ਹਾ ਕਹਿਣਾ। ਠੀਕ ਹੈ, ਕਲਾਮ ਦੁਆਰਾ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕਰਦੇ ਹੋ, ਕਰੋ, ਸੁਧਾਰੋ, ਬਹੁਤ ਅੱਛੀ ਗੱਲ ਹੈ, ਸੁਧਾਰਨਾ ਚਾਹੀਦਾ ਹੈ। ਪਰ ਮੈਂ ਸਪਸ਼ਟੀਕਰਨ ਆਪਣਾ ਦੇਣਾ ਚਾਹੁੰਦਾ ਵਾਂ ਵੀ ਮੇਰੀ ਕਿਸੇ ਦੇ ਨਾਲ ਲੜਾਈ ਨਹੀਂ, ਨਾ ਹੀ ਆਪਾਂ ਕਿਸੇ ਦੀ ਸਾਈਡ ਲੈ ਰਹੇ ਹਾਂ। ਮੈਂ ਇਹ ਚਾਹੁੰਦਾ ਵਾਂ ਵੀ ਮਸੀਹ ਭੈਣ ਭਰਾ ਮਿਲ ਕੇ ਚੱਲਣ, ਖੁਦਾ ਦਾ ਕੰਮ ਕਰਨ। 2024 ਪੂਰੀ ਮਸੀਹ ਕੌਮ ਲਈ ਬਰਕਤ ਵਾਲਾ ਸਾਲ ਹੋਵੇ, ਬਲੈਸਿੰਗ ਵਾਲਾ ਸਾਲ ਹੋਵੇ। ਜਿਉਂ ਸਾਲ ਚੜ੍ਹਿਆ ਇਹ ਲੜਾਈਆਂ ਤੇ ਲੜਾਈਆਂ ਹੋ ਰਹੀਆਂ ਨੇ, ਬਿਆਨਬਾਜ਼ੀਆਂ ਹੋ ਰਹੀਆਂ ਨੇ, ਚਾਰ ਬੰਦੇ ਉੱਧਰੋਂ ਪ੍ਰੈਸ ਰਿਪੋਰਟਰ ਸੱਦ ਲੈਂਦੇ ਨੇ, ਚਾਰ ਉੱਧਰੋਂ ਸੱਦ ਲੈਂਦੇ ਨੇ, ਇੱਕ ਦੂਜੇ ਨੂੰ ਬਿਆਨ ਦੇ ਰਹੇ ਨੇ। ਉਹ ਕਹਿੰਦੇ ਇਹ ਕਿਹੜਾ ਲੀਡਰ ਆ, ਇਹ ਕੌਣ ਲੀਡਰ ਆ, ਇਹ ਕਦੋਂ ਲੀਡਰ ਬਣ ਗਿਆ, ਇਹਨੂੰ 4 ਸਾਲ ਹੋਏ ਨੇ, ਇਹ ਬੱਚਾ ਸਾਡਾ, ਇਹ ਆਹ ਹੋ ਗਿਆ। ਇਹ ਕਿਹੜੇ ਕੰਮ ਨੂੰ ਤੁਰ ਪਏ ਆਪਾਂ ਮਸੀਹ ਕੌਮ? ਅਸੀਂ ਲੋਕਾਂ ਦੇ ਮਸਲੇ ਹੱਲ ਕਰਨੇ ਆ ਕਿ ਆਪਣੇ ਮਸਲੇ ਲੋਕਾਂ ਦੇ ਮੂਹਰੇ ਰੱਖਣੇ ਆ? ਮੈਨੂੰ ਇਹ ਗੱਲਾਂ ਕਹਿੰਦੇ ਹੋਏ ਆਪਣੇ ਆਪ ਨੂੰ ਵੀ ਫੀਲ ਹੋ ਰਿਹਾ ਹੈ, ਪਰ ਮੇਰੀ ਬੇਨਤੀ ਹੈ, ਜੋ ਮੇਰੇ ਖੁਦਾ ਨੇ ਮਨ ਵਿੱਚ ਪਾਇਆ ਮੈਂ ਉਹ ਜ਼ਰੂਰ ਬੋਲਾਂਗਾ ਕਿ ਤੁਸੀਂ ਇਹਨਾਂ ਮਸਲਿਆਂ ਨੂੰ ਹੱਲ ਕਰੋ, ਟੇਬਲ ਟਾਕ ਕਰ ਲਓ। ਜੇ ਕਿਸੇ ਨਾਲ ਬਹੁਤੀ ਗੱਲਬਾਤ ਆ, ਆਪਾਂ ਚਾਹੁੰਦੇ ਆ ਵੀ ਹਾਂ ਵੀ ਕੋਈ ਭੈਣ ਭਰਾ ਤੇ ਗਲਤੀ ਕਰ ਲਈ ਵੀ ਉਹ ਮਾਫੀ ਮੰਗੇ। ਜ਼ਰੂਰੀ ਨਹੀਂ ਵੀ ਆਪਾਂ ਉਹਦੇ ਤੋਂ ਦੁਨੀਆ ਵਿੱਚ ਮਾਫੀ ਮੰਗਾਉਣੀ ਆ। ਮਾਫੀ ਤਾਂ ਮਾਫੀ ਹੁੰਦੀ, ਉਹ ਚਾਹੇ ਚਾਰ ਦੀਵਾਰੀ ਅੰਦਰ ਮੰਗਾ ਲਓ, ਚਾਹੇ ਤੁਸੀਂ ਦੁਨੀਆ ਦੇ ਸਾਹਮਣੇ ਮੰਗਾ ਲਓ, ਗਲਤੀ ਤਾਂ ਮੰਨ ਰਹੇ ਨਾ। ਤੇ ਆਪਾਂ ਇਹ ਚਾਹੁੰਦੇ ਆ ਵੀ ਰਲ ਮਿਲ ਕੇ ਇਹ ਮਸਲੇ ਨੂੰ ਹੱਲ ਕੀਤਾ ਜਾਵੇ, ਪਰਮੇਸ਼ਰ ਦਾ ਨਾਮ ਨਾ ਬਦਨਾਮ ਹੋਵੇ। ਦੂਜੇ ਲੋਕ, ਤੁਹਾਨੂੰ ਪਤਾ, ਤੁਹਾਡੀ ਇੱਕ ਵੀਡੀਓ ਜਦੋਂ ਪੈਂਦੀ ਆ, ਥੱਲੇ ਕਮੈਂਟ ਪੜ੍ਹ ਕੇ ਵੇਖਿਆ ਕਰੋ ਕਿੱਦਾਂ ਦੇ ਆਉਂਦੇ ਨੇ, ਕਿੱਦਾਂ ਦੇ ਲੋਕ ਕਮੈਂਟਸ ਕਰਦੇ ਨੇ। ਲੜਾਈਆਂ ਹੋ ਜਾਂਦੀਆਂ ਨੇ ਆਪਸ ਦੇ ਵਿੱਚ, ਕਹੀ ਜਾਂਦੇ, ਲੜੀ ਜਾਂਦੇ ਨੇ, ਮਰੀ ਜਾਂਦੇ ਨੇ, ਫਸੀ ਜਾਂਦੇ ਨੇ, ਇਹਨਾਂ ਦੇ ਬਿਜ਼ਨਸ ਬੰਦ ਹੋ ਰਹੇ ਨੇ। ਕਈ ਕੁਝ ਕਮੈਂਟ ਆ ਰਹੇ ਨੇ ਥੱਲੇ, ਜਿਹੜੇ ਤੁਸੀਂ ਜਦੋਂ ਇੱਕ ਵੀਡੀਓ ਪਾਉਂਦੇ ਆ, ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਆ। ਮੈਂ ਫਿਰ ਤੋਂ ਕਹਿ ਰਿਹਾ, ਮੈਂ ਕਿਸੇ ਦੀ ਸਾਈਡ ਨਹੀਂ ਲੈ ਰਿਹਾ, ਪਰ ਮੈਂ ਦੱਸਣਾ ਚਾਹ ਰਿਹਾ ਵਾਂ ਵੀ ਇਸ ਮਸਲੇ ਨੂੰ ਪਿਆਰ ਨਾਲ ਬੈਠ ਕੇ ਵੀ ਹੱਲ ਕੀਤਾ ਜਾ ਸਕਦਾ ਹੈ। ਠੀਕ ਹੈ, ਜਿਹੜੇ ਸਾਡੇ ਲੀਡਰ, ਮਸੀਹੀ ਲੀਡਰ ਬਣੇ ਹੋਏ ਨੇ, ਜਾ ਕੇ ਇੱਕ ਦੂਜੇ ਨੂੰ, ਟੀਮਾਂ ਨੂੰ ਮਿਲਣ, ਉਸ ਮਸਲੇ ਦਾ ਹੱਲ ਕਰਨ। ਬਿਆਨਬਾਜ਼ੀ ਦੇ ਨਾਲ ਕਿਸੇ ਦਾ ਫਾਇਦਾ ਨਹੀਂ ਹੋਣਾ, ਉਲਟਾ ਕੌਮ ਦਾ ਨੁਕਸਾਨ ਹੋ ਰਿਹਾ ਹੈ। ਯਿਸੂ ਮਸੀਹ ਦੀ ਜਿਹੜੀ ਕੌਮ ਹੈ, ਜਿਹਦੇ ਲਈ ਪ੍ਰਭੂ ਯਿਸੂ ਮਸੀਹ ਨੇ ਜਾਨ ਦਿੱਤੀ, ਕੁਰਬਾਨੀ ਦਿੱਤੀ, ਪਿਆਰ ਦਾ ਸੁਨੇਹਾ ਦਿੱਤਾ, ਉਹ ਕਲਾਮ ਤੋਂ ਅਸੀਂ ਬਾਹਰ ਹੁੰਨੇ ਆ। ਅਸੀਂ ਮਸੀਹ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਹਾਂ, ਕੀ ਪੈਗਾਮ ਦੇ ਰਹੇ ਹਾਂ ਨਵੇਂ ਸਾਲ ਦੇ ਉੱਤੇ? ਪਰਮੇਸ਼ਰ ਕਹਿੰਦਾ ਹੁਣ ਤੁਸੀਂ ਮਸੀਹ ਵਿੱਚ ਨਵੀਂ ਸ੍ਰਿਸ਼ਟੀ ਹੋ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਗਈਆਂ ਨੇ। ਤੇ ਅਸੀਂ ਪੁਰਾਣੀਆਂ ਛੱਡੀਆਂ ਹੀ ਨਹੀਂ, ਨਵੀਆਂ ਕਿੱਥੋਂ ਹੋਣੀਆਂ ਗੱਲਾਂ?
ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਮੈਂ ਖੁਦ ਕਲਾਮ ਸੁਣਾਉਣਾ, ਮੈਂ ਆਪ ਉਹਨਾਂ ਪਾਸਟਰਾਂ ਨੂੰ ਡਾਂਟਦਾ ਜਿਹੜੇ ਨਕਲੀ ਪਾਸਟਰ ਬਣ ਜਾਂਦੇ ਨੇ, ਝੋਲੀ ਚੱਕ ਲੈਂਦੇ ਨੇ, ਖੁਦਾ ਦੇ ਕਲਾਮ ਦੀ ਬੇਅਦਬੀ ਕਰਦੇ ਨੇ। ਪਰ ਕਦੀ ਵੀ ਇਦਾਂ ਦਾ ਇਸ਼ੂ ਨਹੀਂ ਉੱਠਿਆ ਜਿੱਦਾਂ ਦੇ ਹੁਣ ਆਹ ਮਸਲੇ ਉੱਠੇ ਨੇ ਆ 25 ਦਸੰਬਰ ਤੋਂ ਬਾਅਦ। ਮੈਂ ਤਾਂ ਆਪ ਕਹਿੰਦਾ ਹੁੰਦਾ ਵਾਂ ਵੀ ਇਹ ਜਿਹੜੇ ਪਖੰਡਵਾਦ ਕਰਦੇ ਨੇ, ਤੇਲ ਵੇਚਦੇ ਨੇ, ਰੁਮਾਲ ਵੇਚਦੇ ਨੇ, ਪੈਸੇ ਰੱਖੇ ਹੋਏ ਨੇ ਦੁਆਵਾਂ ਦੇ, ਇਹ ਮਸੀਹ ਨੂੰ ਵੇਚਣ ਡਏ ਨੇ। ਯਹੂਦਾ ਇਸਕਰਿਯੋਤੀ 'ਚ ਤੇ ਇਹਨਾਂ 'ਚ ਕੀ ਫਰਕ ਆ? ਜਿਹੜੇ 25,000 ਦੀ ਪ੍ਰਾਰਥਨਾ, 50,000 ਦੀ ਪ੍ਰਾਰਥਨਾ, ਲੱਖ ਰੁਪਏ ਦੀ ਪ੍ਰਾਰਥਨਾ ਵੇਚਣ ਡਏ ਨੇ। ਤੇਲ ਦੀ ਬੋਤਲ ਵਿਕਦੀ, ਪਾਣੀ ਦੀ ਬੋਤਲ ਵਿਕਦੀ ਆ। ਇੱਥੋਂ ਤੱਕ ਕਿ ਕਈਆਂ ਚਰਚਾਂ ਵਿੱਚ ਲੰਗਰ ਵਿਕਦਾ, 30 ਰੁਪਏ ਦੀ ਪਲੇਟ, 70 ਰੁਪਏ ਦੀ ਪਲੇਟ, 100 ਰੁਪਏ ਦੀ ਪਲੇਟ। ਗੁਰਦੁਆਰਾ ਸਾਹਿਬ ਦੇ ਵਿੱਚ ਫ੍ਰੀ ਲੰਗਰ ਚੱਲਦੇ ਨੇ ਤੇ ਸਾਡੇ ਚਰਚਾਂ 'ਚ ਲੰਗਰ ਵਿਕਦੇ ਨੇ, ਝਾੜੂ ਵਿਕਦੇ ਨੇ ਜੀ, ਮਸਹ ਕੀਤਾ ਹੋਇਆ ਝਾੜੂ, ਮਸਹ ਕੀਤੀ ਹੋਈ ਮਿੱਟੀ, ਮਸਹ ਕੀਤਾ ਹੋਇਆ ਸਟਾਲ, ਇਹ ਚੀਜ਼ਾਂ ਵਿਕਦੀਆਂ। ਕੀ ਯਿਸੂ ਮਸੀਹ ਨਹੀਂ ਅੱਜ ਹੈਰਾਨ ਹੁੰਦਾ ਹੋਵੇਗਾ, ਰੋਂਦਾ ਹੋਵੇਗਾ ਵੇਖ ਕੇ? ਜਿਸ ਟਾਈਮ ਤੇ ਉਸ ਟਾਈਮ ਪ੍ਰਭੂ ਰੋਇਆ ਹੈ ਭਵਨ ਵਿੱਚ, ਹੈਕਲ 'ਚ ਜਾ ਕੇ ਵੀ ਪ੍ਰਾਰਥਨਾ ਦੇ ਘਰ ਨੂੰ ਡਾਕੂਆਂ ਦੀ ਖੋਹ ਬਣਾ ਛੱਡਿਆ, ਵਪਾਰ ਦੀ ਮੰਡੀ ਬਣਾਤਾ। ਅੱਜ ਯਿਸੂ ਮਸੀਹ ਨਹੀਂ ਰੋਂਦੇ ਹੋਣਗੇ? ਅੱਜ ਵੀ ਰੋਂਦੇ ਹੋਣਗੇ। ਤੇ ਸਾਡੇ ਲੋਕ ਰਵਾਉਣ ਵਾਲੇ ਵੀ ਆਪਣੇ ਹੀ ਨੇ। ਪ੍ਰਭੂ ਕਹਿੰਦਾ, ਮੈਨੂੰ ਆਪਣਿਆਂ ਨੇ ਠੁਕਰਾਇਆ ਹੈ, ਆਪਣਿਆਂ ਨੇ ਮੈਨੂੰ ਛੱਡਿਆ ਹੈ। ਤੇ ਅੱਜ ਵੀ ਆਪਣੇ ਹੀ ਪਰਮੇਸ਼ਵਰ ਦੇ ਆ ਜਿਹੜੇ ਉਹਨਾਂ ਨੂੰ ਸੂਲੀ ਚਾੜ੍ਹਨ ਡਏ ਨੇ। ਮੱਛੀਆਂ ਰੋਟੀਆਂ ਖਾਣ ਵਾਲੇ ਮੁੜ ਕੇ ਉਹੀ ਕਹਿੰਦੇ, ਇਹਨੂੰ ਸੂਲੀ ਦਿਓ, ਸੂਲੀ ਦਿਓ। ਅੱਜ ਵੀ ਉਹੀ ਲੋਕ ਨੇ ਮੱਛੀਆਂ ਰੋਟੀਆਂ ਖਾਣ ਵਾਲੇ, ਸੂਲੀ ਦਿਓ, ਸੂਲੀ ਦਿਓ ਪ੍ਰਭੂ ਨੂੰ। ਅੱਜ ਵੀ ਸਲੀਬ ਤੇ ਹੀ ਚਾੜ੍ਹਨ ਡਏ ਆ ਪ੍ਰਭੂ ਨੂੰ। ਪਿਆਰ ਸਾਡੇ ਵਿੱਚ ਘੱਟ ਆ। ਅੱਜ ਸ਼ੈਤਾਨ ਸਾਡੇ ਨਾਲ ਘੱਟ ਲੜਦਾ ਏ, ਪਾਦਰੀ ਪਾਦਰੀ ਨਾਲ ਜ਼ਿਆਦਾ ਲੜਨ ਡਿਆ ਏ। ਅੱਜ ਜ਼ਿਆਦਾ ਫਾਈਟ ਹੋਣ ਡਈ ਆ। ਇੱਕ ਦੂਜੇ ਨੂੰ ਥੱਲੇ ਸਿੱਟਣ ਦੀ ਦੌੜ ਲੱਗੀ ਹੋਈ ਆ ਵੀ ਮੇਰੀ ਮਿਨਿਸਟਰੀ ਅਪ ਹੋਵੇ, ਮੇਰੀ ਜ਼ਿਆਦਾ ਹਾਈ ਲੈਵਲ ਤੇ ਪਹੁੰਚ ਜਾਵੇ, ਮੈਂ ਜ਼ਿਆਦਾ ਮਸ਼ਹੂਰ ਹੋ ਜਾਵਾਂ, ਮੇਰਾ ਨਾਮ ਜ਼ਿਆਦਾ ਚੱਲੇ। ਨਾਮ ਕਿਸੇ ਦਾ ਨਹੀਂ ਰਹਿਣਾ, ਰਹੇਗਾ ਨਾਮ ਸਦਾ ਤੀਕ ਮਸੀਹ ਦਾ। ਯਿਸੂ ਦਾ ਨਾਮ ਰਹਿਣਾ ਸਦਾ ਤੀਕ, ਮਸੀਹ ਦਾ ਨਾਮ ਰਹਿਣਾ ਸਦਾ ਤੀਕ, ਕਿਸੇ ਬੰਦੇ ਦਾ ਨਾਮ ਨਹੀਂ ਰਹਿਣਾ। ਬੰਦੇ ਦਾ ਕਿਸੇ ਦਾ ਨਾਮ ਨਹੀਂ ਰਹੇਗਾ, ਯਿਸੂ ਦਾ ਨਾਮ ਰਹਿਣਾ ਹੈ। ਤੇ ਅਸੀਂ ਕੰਮ ਮਸੀਹ ਦਾ ਕਰ ਰਹੇ ਹਾਂ, ਕਿਸੇ ਮਨੁੱਖ ਦਾ ਨਹੀਂ ਕਰ ਰਹੇ। ਮੈਂ ਖੁਦ ਯਿਸੂ ਮਸੀਹ ਦਾ ਕੰਮ ਕਰ ਰਿਹਾ, ਕਿਸੇ ਬੰਦੇ ਦਾ ਕੰਮ ਨਹੀਂ ਕਰ ਰਿਹਾ। ਇਹ ਕਿਸੇ ਮਨੁੱਖ ਦਾ ਕੰਮ ਨਹੀਂ ਆ। ਇਹ ਮੇਰੇ ਤੋਂ ਬਾਅਦ ਸੇਵਕਾਈ ਚੱਲੇਗੀ, ਮੇਰੇ ਮਰਨ ਤੋਂ ਬਾਅਦ ਜਿਹੜਾ ਸਾਂਭੂਗਾ, ਉਸ ਤੋਂ ਮਰਨ ਤੋਂ ਬਾਅਦ ਸੇਵਕਾਈ ਚੱਲਦੀ ਰਹਿਣੀ ਹੈ। ਖੁਦਾ ਦਾ ਕੰਮ ਨਹੀਂ ਕਦੀ ਰੁਕਣਾ। ਪਰ ਅਸੀਂ ਰੋਕੀਏ ਇਹਨਾਂ ਬਿਆਨਬਾਜ਼ੀਆਂ ਨੂੰ ਜਿਹੜੀਆਂ ਅਸੀਂ ਕਰ ਰਹੇ ਹਾਂ, ਸਹਿਮਤੀ ਨਾਲ ਚੱਲੀਏ। ਸੋ ਪ੍ਰਭੂ ਦੇ ਕਲਾਮ 'ਚ ਲਿਖਿਆ ਰੋਮੀਆਂ ਦੇ ਵਿੱਚ, ਆਓ ਉਹਨਾਂ ਗੱਲਾਂ ਦਾ ਪਿੱਛਾ ਕਰੀਏ ਜਿਨ੍ਹਾਂ ਤੋਂ ਮਿਲਾਪ ਅਤੇ ਇੱਕ ਦੂਜੇ ਦੀ ਤਰੱਕੀ ਹੋਵੇ। ਤਾਂ ਸਾਡੀ ਤਰੱਕੀ ਕੀ ਹੋਣ ਡਈ ਆ ਕੌਮ ਦੀ? ਸਾਡੇ ਮਸੀਹ ਭੈਣ ਭਰਾ ਠੰਡ ਨਾਲ ਕਈ ਮਰਦੇ ਹੋਣੇ ਆ, ਵਿਚਾਰਿਆਂ ਤੋਂ ਕੰਬਲ ਵੀ ਨਹੀਂ ਹੋਣੇ। ਕਈ ਵਿਚਾਰਿਆਂ ਦੇ ਘਰਾਂ ਦੀਆਂ ਛੱਤਾਂ ਵੀ ਡਿੱਗੀਆਂ ਹੋਣੀਆਂ, ਉਹ ਵਿਚਾਰੇ ਕੰਬਦੇ ਆ, ਠਰ ਠਰ ਠਰਨ ਡਏ ਨੇ ਠੰਡ ਵਿੱਚ, ਤੇ ਅਸੀਂ ਹੋਰ ਹੀ ਲੜਾਈਆਂ ਲੈ ਕੇ ਤੁਰੇ ਫਿਰਦੇ ਆਂ। ਆਪਣੀ ਕੌਮ ਵੱਲ ਧਿਆਨ ਕਰੀਏ। ਮੇਰੇ ਮਸੀਹ ਭਾਈਓ, ਲੀਡਰੋ, ਬੇਨਤੀ ਆ ਤੁਹਾਡੇ ਮੂਹਰੇ, ਜੇ ਅੱਜ ਤੱਕ ਸਾਡੀ ਕੌਮ ਦੀ ਤਰੱਕੀ ਨਹੀਂ ਹੋਈ, ਉਹਦਾ ਕਾਰਨ ਇਹ ਆ, ਸਾਡੇ ਲੋਕੀ ਆਪਸ 'ਚ ਹੀ ਲੜਦੇ ਨੇ, ਆਪਸ 'ਚ ਹੀ ਲੱਤਾਂ ਸੁੱਟਦੇ ਨੇ, ਖਿੱਚਦੇ ਨੇ ਇੱਕ ਦੂਜੇ ਦੀਆਂ, ਅੱਗੇ ਨਹੀਂ ਵਧਣ ਦਿੰਦੇ। ਤੇ ਆਪਾਂ ਧਿਆਨ ਕਰੀਏ, ਅਸੀਂ ਕੌਮ ਨੂੰ ਅਪ ਕਿੱਦਾਂ ਕਰਨਾ ਹੈ। ਦੂਜੇ ਲੋਕੀ ਤਮਾਸ਼ਾ ਵੇਖ ਰਹੇ ਨੇ, ਸਾਡਾ 25 ਦਸੰਬਰ ਤੋਂ ਜੋ ਚੱਲ ਰਿਹਾ, ਤਮਾਸ਼ਾ ਚੱਲ ਰਿਹਾ ਹੈ। ਤੁਸੀਂ ਦੇਖਦੇ ਹੋ ਕਿੱਦਾਂ ਵੀਡੀਓ ਵਾਇਰਲ ਹੋ ਰਹੀਆਂ ਹੈ। ਛੋਟੀ ਜਿਹੀ ਵੀਡੀਓ ਨੂੰ ਗਲਤ ਚੀਜ਼ ਨਾਲ ਐਡਿਟ ਕਰਕੇ ਪੇਸ਼ ਕੀਤਾ ਜਾ ਰਿਹਾ ਵੀ ਇਹ ਡਰਾਮੇਬਾਜ਼ੀਆਂ ਹੋ ਰਹੀਆਂ ਚਰਚਾਂ ਵਿੱਚ, ਡਿੱਗਣ ਦਾ ਦੱਸ ਰਹੇ ਨੇ ਡਰਾਮੇ। ਤੁਸੀਂ ਆਪ ਜਾਣਦੇ ਹੋ ਵੀਡੀਓ ਦੀ ਸੱਚਾਈ ਕੀ ਆ, ਅਪੋਸਟਲ ਅੰਕੁਰ ਨਰੂਲਾ ਜੀ ਦੀ ਵੀਡੀਓ ਦੀ ਸੱਚਾਈ ਕੀ ਆ, ਪਰ ਉਹਨੂੰ ਪੇਸ਼ ਕਿੱਦਾਂ ਕੀਤਾ ਜਾ ਰਿਹਾ ਹੈ। ਇਹਨਾਂ ਚੀਜ਼ਾਂ ਉੱਤੇ ਗੌਰ ਕਰੀਏ। ਲੋਕ ਤਾਂ ਬਹਾਨੇ ਲੱਭਦੇ ਨੇ ਮਸੀਹ ਲੋਕਾਂ ਨੂੰ ਬਦਨਾਮ ਕਰਨ ਦੇ, ਤੇ ਅਸੀਂ ਉਹ ਬਹਾਨੇ ਦੇ ਰਹੇ ਹਾਂ। ਰਲ ਮਿਲ ਕੇ ਚੱਲੀਏ। ਮੇਰੀ ਬੇਨਤੀ ਆ ਦੋਨਾਂ ਮਿਨਿਸਟਰੀਆਂ ਨੂੰ, ਪਾਸਟਰ ਬਜਿੰਦਰ ਸਿੰਘ ਜੀ ਨੂੰ, ਪਾਸਟਰ ਅੰਕੁਰ ਨਰੂਲਾ ਜੀ ਨੂੰ, ਜੋ ਵੀ ਮਸਲਾ ਹੈ ਇਹਨੂੰ ਮਿਲ ਕੇ ਹੱਲ ਕੀਤਾ ਜਾਵੇ। ਇਦਾਂ ਦੇ ਮਸਲਿਆਂ ਤੋਂ ਆਪਾਂ ਬਾਹਰ ਨਿਕਲੀਏ। ਖੁਦਾ ਦੇ ਕੰਮ ਆਪਾਂ ਕਰਨੇ ਆ, ਪਰਮੇਸ਼ਰ ਦਾ ਪੈਗਾਮ ਫੈਲਾਉਣਾ ਹੈ, ਖੁਦਾ ਦਾ ਸੁਸਮਾਚਾਰ ਫੈਲਾਉਣਾ ਹੈ। ਔਰ ਮੇਰੀ ਬੇਨਤੀ ਹੈ ਜਿੰਨੇ ਵੀ ਲੀਡਰ ਆ, ਮੇਰੇ ਭੈਣ ਭਰਾ ਨੇ, ਮੇਰੀ ਬੇਨਤੀ ਆ ਆਪਾਂ ਮਿਲ ਜੁਲ ਕੇ ਚੱਲਣਾ ਹੈ। ਠੀਕ ਹੈ, ਜੇ ਕੋਈ ਗਲਤ ਕਰ ਰਿਹਾ ਹੈ ਤਾਂ ਪਰਮੇਸ਼ਰ ਤਾਂ ਵੇਖ ਰਿਹਾ ਹੀ ਆ, ਪਰ ਤੁਸੀਂ, ਮੈਂ ਚਾਹੁੰਦਾ ਵਾਂ ਤੁਸੀਂ ਮਸੀਹੀ ਲੀਡਰ ਹੋ, ਤੁਸੀਂ ਉਸ ਮਿਨਿਸਟਰੀ ਵਿੱਚ ਜਾਓ, ਉਹਨਾਂ ਨਾਲ ਜਾ ਕੇ ਗੱਲ ਕਰੋ, ਬੈਠ ਕੇ ਗੱਲ ਕਰੋ। ਐਦਾਂ ਤਾਂ ਹੈ ਨਹੀਂ ਵੀ ਜਾਂਦਿਆਂ ਨੇ ਗੋਲੀਆਂ ਚਲਾ ਦੇਣੀਆਂ ਜੇ ਡਾਂਗਾਂ ਚੱਲ ਪੈਣੀਆਂ ਨੇ। ਇੰਨਾ ਵੀ ਕੋਈ ਸ਼ਦਾਈ ਤਾਂ ਹੈ ਨਹੀਂ ਵੀ ਜਦ ਲੜਾਈਆਂ ਝਗੜੇ ਚੱਲ ਪੈਣਗੇ। ਪਰ ਜਦੋਂ ਆਪਾਂ ਇੱਕ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹਾਂ ਇਸ ਗੱਲ ਵਾਸਤੇ, ਕੰਮ ਵਾਸਤੇ, ਉਸ ਜਗ੍ਹਾ ਤੇ ਜਾ ਕੇ ਮੁੜ ਕੇ ਪ੍ਰੋਬਲਮ ਆਉਂਦੀ ਆ। ਦੂਜੇ ਲੋਕੀ ਸਾਡਾ ਤਮਾਸ਼ਾ ਬਣਾ ਕੇ ਵੇਖਦੇ ਨੇ, ਲੜਾਈਆਂ ਝਗੜੇ ਵੇਖਦੇ ਨੇ, ਤੇ ਇਹ ਗੱਲ ਬਿਲਕੁਲ ਵੀ ਅੱਛੀ ਨਹੀਂ ਲੱਗਦੀ, ਕਿਉਂਕਿ ਸਾਡੇ ਯਿਸੂ ਮਸੀਹ ਨੇ ਸਾਨੂੰ ਮਾਫ ਕਰਨਾ ਸਿਖਾਇਆ ਏ।